ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੇ ਸਵਾਗਤ ਆ ਤੁਹਾਡਾ ਸਾਡੇ ਨਵੇਂ ਬਲੌਗ 'ਚ। ਤੇ ਅੱਜ ਮੈਂ ਚੱਲਿਆ ਬਈ ਕਾਲਜ, ਚੱਲਿਆ ਵਾਂ ਮੈਂ ਚਾਰ ਪੰਜ ਦਿਨਾਂ ਬਾਅਦ ਕਾਲਜ ਚੱਲਿਆ ਤੇ ਉੱਥੇ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ। ਅੱਜ ਬੱਸ ਪਾਸ ਵੀ ਫੜ ਕੇ ਲਿਆਉਣਾ ਤੇ ਉੱਥੋਂ ਆਟੋ ਲੈਣਾ ਪੈਂਦਾ। ਫਿਰ ਗਿੱਲ ਨਹਿਰ ਤੋਂ ਪਹਿਲਾਂ ਕਾਲਜ ਰੁਕਾਂਗੇ, ਫਿਰ ਮਾੜਾ ਮਾਸਟਰਾਂ ਨੂੰ ਮਿਲ ਕੇ ਫਿਰ ਪਰਮਿਸ਼ਨ ਲਵਾਂਗੇ, ਫਿਰ ਜਾਵਾਂਗੇ ਜੀ ਕਾਲਜ ਤੇ ਕਰਾਉਂਦੇ ਹਾਂ ਤੁਹਾਨੂੰ ਬਾਕੀ ਗੱਲਬਾਤ ਐਂਡ। ਚਲੋ ਠੀਕ ਹੈ ਜੀ, ਬਾਏ, ਮਿਲਦੇ ਹਾਂ ਫਿਰ ਕਾਲਜ। ਲਓ ਜੀ, ਕਾਲਜ ਨੂੰ ਰਵਾਨਾ ਹੋਣ ਲੱਗੇ ਸੀਗੇ ਤੇ ਆ ਮੂਹਰੇ ਇੱਕ ਖੁੰਡ ਮਿਲ ਗਿਆ। ਲਓ ਜੀ, ਦਿਖਾਉਂਦੇ ਆ ਤੁਹਾਨੂੰ, ਕਰਾਉਂਦੇ ਆ ਦਰਸ਼ਨ। ਲਓ ਜੀ, ਆਹ ਦੇਖੋ ਕਿਵੇਂ ਬਣਿਆ ਹੋਇਆ ਸੀ।
ਕਮਲਾ ਆ ਗਿਆ ਤੂੰ, ਕਮਲਾ।
ਇੱਧਰ ਆ ਕੁੜੇ ਨਹੀਂ ਯਾਰ, ਦੇਖੋ
ਕਮਲਾ।
ਦੇਖੋ ਜੀ ਧਰਮਪ੍ਰੀਤ ਸਿੰਘ। ਹੋਰ ਧਰਮਪ੍ਰੀਤ ਸਿੰਘ ਜੀ ਠੀਕ ਹੋ?
ਹਾਂ, ਉਹ ਲੋਟ ਹੋ ਗਿਆ ਸੀ ਰਾਤ।
ਕੀ ਹੋ ਗਿਆ ਜੀ? ਹਾਂ, ਓਏ ਉਹ ਕਰਨ ਵਾਲਾ ਸੀਗਾ, ਉਹੀ ਆ ਉਹ ਕਰਨ ਵਾਲੀ।
ਲੋ ਕੇ ਲਾ।
ਮੈਂ YouTube ਤੇ ਸਰਚ ਕੀਤਾ, ਫਿਰ ਉਹਨੇ ਦੱਸਤਾ ਸੀ ਫਿਰ। ਲੋ ਜੀ, ਅੱਜ ਚੱਲੇ ਨੇ ਯਾਰ ਹੁਣੀ ਕਾਲਜ ਤੇ ਉੱਥੇ ਜਾ ਕੇ ਲੈਣਾ ਪਾਸ। ਉਧਰ ਬੰਨਣ ਲੱਗੇ ਨੇ ਵੀਰਾ ਜੀ, ਵੀਰੇ ਉਹ ਦੇਖੋ ਜੀ ਉਧਰ ਨੌਜਵਾਨ ਖੁੰਡ ਕਹਿੰਦੇ ਪੱਗ ਬੰਨਣ ਲੱਗਾ ਆ। ਵੀਰੇ ਦੇਖੀ ਇੱਧਰ ਮਾੜਾ ਜਿਹਾ, ਇੱਧਰ ਦੇਖ ਕੇ ਬੰਨ ਯਾਰ। ਉਹ ਵੀਰੇ ਇਹ ਦੇਖੋ ਜੀ, ਇਹ ਚੱਕਦੇ ਆ, ਚੱਕਦੇ ਚੱਕਦੇ ਆ। ਦਿਖਾਈ ਵੀਰੇ ਹੁਣ ਇੱਧਰ ਨੂੰ ਦਿਖਾ ਦੇ ਇੱਕ ਵਾਰ, ਦਿਖਾਈ ਵੀਰੇ ਇੱਧਰ ਨੂੰ। ਆਓ ਲਓ ਜੀ, ਢੱਕ ਲਿਆ ਸਿਰ। ਦਿਖਾਈ ਵੀਰੇ ਹੁਣ ਇੱਧਰ ਨੂੰ। ਆਓ ਦੇਖੋ ਜੈਂਗੋ। ਕਹਿੰਦੇ ਅੱਜ ਸਕੂਟਰ ਤੇ ਜਾ ਰਹੇ ਨੇ ਨੌਜਵਾਨ, ਸਕੂਟਰ ਤੇ ਜਾਣਾ ਅੱਜ ਕਾਲਜ। ਕਿਉਂ ਅੱਗੇ ਕਰੋ ਕਾਲਜ ਵਾਲਾ ਰਸਤਾ ਚੈੱਕ ਜੀ, ਇਹ ਜਾਂਦਾ ਵਾ ਲੁਧਿਆਣੇ ਨੂੰ ਰਸਤਾ ਸਿੱਧਾ। ਸਿੱਧਾ ਕਿੱਥੇ ਨਿਕਲਦਾ ਅੱਗੇ?
ਲੁਧਿਆਣੇ।
ਲੁਧਿਆਣੇ ਨਿਕਲਦਾ ਹੀ ਰਸਤਾ ਚੈੱਕ ਕਰੋ। ਠੰਡੀ ਬਹੁਤ ਲੱਗ ਰਹੀ ਹੈ ਅੱਜ, ਅੱਜ ਠੰਡੀ ਬਹੁਤ ਹੈ। ਕਿਆ ਅੱਗੇ ਆਹ ਦੇਖੋ ਜੀ ਇੱਧਰ ਤੇ ਠੰਡ ਬਹੁਤ ਆ ਜੀ, ਆਰਾਮ ਨਾਲ ਜਾ ਰਿਹਾ, ਤੇਲ ਪਵਾ ਲਿਆ। ਕਰੋ ਜੀ ਜਾਨਵਰ ਦੇਖੋ ਜੀ ਕਿਵੇਂ ਫਿਰਦੇ ਨੇ, ਦੇਖੋ ਜਾਨਵਰ ਰੋਜ਼। ਇਹ ਆ ਅਸਲੀ ਜਾਨਵਰ ਪੰਜਾਬ। ਆਉਂਗ ਅੱਗੇ ਇੱਕ ਬੰਦਾ ਹੋਰ ਰਲ ਗਿਆ, ਚਾਚਾ ਜੀ। ਹੋਰ ਚਾਚਾ
ਸਕੂਟਰ ਦੀਆਂ ਪਾਉਣ ਲੱਗੇ ਨੇ ਚੀਕਾਂ।
ਲੋ ਜੀ, ਅੱਜ ਪੱਗ ਦੇਖੋ ਉਹਦੇ ਵਾਲੀ ਬੰਨੀ ਆ, ਬਾਦਲ ਵਾਲੀ, ਸ਼੍ਰੋਮਣੀ ਸ਼੍ਰੋਮਣੀ ਅਕਾਲੀ।
ਬਾਦਲ ਵਾਲੀ ਸ਼੍ਰੋਮਣੀ ਅਕਾਲੀ।
ਆਹ ਦੇਖੋ ਜੀ, ਆਹ ਦੇਖ। ਹਾਂਜੀ, ਫਾਈਨਲੀ ਕਾਲਜ ਪਹੁੰਚ ਗਏ ਜੀ। ਕਿਉਂ ਚਾਚਾ?
ਪਹੁੰਚ ਗਏ ਜੀ, ਪਹੁੰਚ ਗਏ।
ਤੇ ਇੱਧਰ ਕਰੋ ਆਸਣ, ਇੱਧਰ ਗੱਗਾ ਜੀ, ਇਹਨੇ ਫੇਸ ਹੁਣ ਦਿਖਾਇਆ ਆਪਦਾ, ਲੱਕ ਨੱਕ ਦੇਖੋ ਜੀ ਟਮਾਟਰ ਵਰਗਾ ਲਾਲ ਕਰੀ ਫਿਰਦਾ।
ਉਹ ਜੀ ਅੱਜ ਸਾਡੇ ਕਾਲਜ 'ਚ ਹੈਗਾ ਸੀਗਾ ਪੇਪਰ ਤੇ ਪੇਪਰ ਦੇਣ ਆਏ ਨੇ ਮੁੰਡੇ। ਮਲੱਖ ਚੈੱਕ ਕਰੋ ਕਿੰਨੀ ਆ, ਬਾਹਲੀ ਮਲੱਖ ਸੀ ਅੱਜ ਤਾਂ ਜੀ। ਪੇਪਰ ਦੇਣ ਆਈ ਸੀ, ਘੱਟੋ ਘੱਟ ਹੋਊਗਾ ਮੇਰੇ ਹਿਸਾਬ ਨਾਲ ਤਿੰਨ ਚਾਰ ਹਜ਼ਾਰ ਮੁੰਡਾ। ਤੇ ਕਰੋ ਚੈੱਕ ਫਿਰ, ਦੇਖੋ ਕਿੰਨੇ ਫਿਰਦੇ ਨੇ ਨੌਜਵਾਨ।
ਦੁਬਾਰਾ ਕਰਦੇ ਆ।
ਸਤਿ ਸ੍ਰੀ ਅਕਾਲ ਬੁਲਾਉਂਦਾ ਸੀ।
ਲਓ ਜੀ, ਕਾਲਜ ਦੇ ਬਾਹਰੇ ਖੜ ਗਏ ਸੀਗੇ ਤੇ ਬੱਸ ਦੀ ਵੇਟ ਕਰ ਰਹੇ ਸੀਗੇ। ਇੱਧਰ ਆ ਖੜਾ ਅੰਕਲ, ਦੇਖੀ ਉਹ ਰੋਕ ਲਿਆ, ਰੋਕ ਆਇਆ ਪੁੱਛਦਾ ਹੱਟ ਪਰੇ ਫਿਰ ਰਹਿਣ ਦੇ, ਫਿਰ ਰਹਿਣ ਦਸ ਦਸ ਦੇਣੇ ਆਈ ਤਾਂ ਜੀ। ਤੇ ਆ ਗਿਆ ਆਟੋ ਓਏ। ਲੁਧਿਆਣੇ ਦੀ ਟ੍ਰੈਫਿਕ ਚੈੱਕ ਕਰੋ ਤੁਸੀਂ, ਬਾਹਲੀ ਟ੍ਰੈਫਿਕ ਅੱਜ ਲੁਧਿਆਣੇ। ਕਿਉਂ ਵੀ ਅੱਗੇ ਸਹੀ ਆ ਗੱਲ ਇਹ, ਨਜਾਇਜ਼ ਟ੍ਰੈਫਿਕ ਆ ਜੀ ਅੱਜ। ਇੱਧਰ ਸਾਡੇ ਅੰਕਲ ਜੀ ਆਟੋ ਦੀ
ਕੀ ਕੰਮ ਆਏ ਹੋਣੇ
ਬੱਸ, ਆਟੋ ਦੀ ਬਾਹ ਉਹ ਛੱਟਦਾ ਜੀ, ਟੇਢਾ ਕਰਤਾ ਜੀ। ਆਟੋ ਦੀ ਬੱਸ ਕਰਾਈ ਪਈ ਹੈ ਜੀ ਇੱਧਰ ਅੰਕਲ ਨੇ।
ਆਟੋ ਦੀ ਬੱਸ ਨਹੀਂ ਕਰਾਈ।
ਕੀ ਹੋ ਗਿਆ ਅੰਕਲ ਇਹਨੂੰ?
ਯਾਰ ਬ੍ਰੇਕ ਟਾਈਟ ਹੋ ਗਈ, ਚੱਕਾ ਜੰਮ ਗਿਆ।
ਚੱਕਾ ਜਾਮ ਹੁੰਦਾ, ਚੱਕਾ ਜਾਮ, ਚੱਕਾ ਜਾਮ ਕਰੀ ਜਾਂਦੇ ਨੇ ਜੀ ਅੰਕਲ।
ਇੱਧਰ ਹੀ ਜਾਣਾ ਚੱਕਾ।
ਅੰਕਲ ਆਦੀ ਬਾਜੀ ਆ ਪਵਾ ਦੀ ਆਂਦੀ
ਵੀਡੀਓ ਬਣਾਉਣਾ ਅੰਕਲ।
ਡਰ ਹੀ ਲੱਗਦਾ ਅੰਕਲ ਆ ਬਹਿ ਗਈ। ਮੌਤ ਨੂੰ ਮਖੌਲਾਂ ਕਰਨ ਲੱਗੇ ਹੋਏ ਇੱਧਰ ਹੀ ਆਟੋ 'ਚ ਬਹਿ ਗਏ। ਇਹ ਕਰੋ ਜੀ ਇੱਕ ਪੱਤੀਆਂ ਦੇ ਪਹੁੰਚ ਗਏ ਸੀਗੇ ਜੀ। ਲੋ ਜੀ, ਪਹਿਲੀ ਵਾਰ ਆਟੋ ਬੈਠੇ, ਆਟੋ ਹੀ ਖਰਾਬ ਹੋ ਗਿਆ। ਆ ਤੁਰ ਤੁਰਨਾ ਹੀ ਅਟ ਗਈ, ਆਟੋ ਖੜ ਗਿਆ ਰਾਹ ਸਾਡਾ। ਪਤਾ ਨਹੀਂ ਇੰਨੀ ਮਾੜੀ ਕੀਮਤ ਕਿੱਥੋਂ ਲਿਖੀ ਗਈ ਸਾਡੀ। ਕਿਉਂ ਬਾਈ?
ਬਾਬਾ ਮੂਹਰੇ ਨੂੰ ਰੱਖ ਰੱਖਦਾ, ਪਿੱਛੇ ਨੂੰ ਜਾ ਰਿਹਾ ਇਹ।
ਬਾਬਾ ਮੂਹਰੇ ਨੂੰ ਚਲਾਉਂਦਾ ਆਟੋ, ਪਿੱਛੇ ਨੂੰ ਜਾਈ ਜਾਂਦੇ ਆ। ਇਹ ਦੇਖਿਓ, ਉਹ ਦੇਖੀ ਤੇ ਉਹ ਤੇ ਆਹ ਦੇਖ ਲਓ ਜੀ ਕੀ ਚੱਕਰ ਪਾ ਲਿਆ ਅੰਕਲ।
ਬੈਕ ਗੇਅਰ ਲੱਗ ਗਿਆ।
ਦੇਖੀ ਪਹਿਲੇ ਗੇਅਰ ਚ ਪਾ ਲਾ।
ਚੱਲ ਅੰਕਲ,
ਲੋ ਜੀ, ਤੁਰ ਪਿਆ, ਤੁਰ ਪਿਆ, ਦੁਬਾਰਾ ਫੇਰ ਤੁਰ ਪਿਆ। ਹੁਣ ਹੁਣ ਫੇਰ ਦੁਬਾਰਾ ਖੜ ਜੂਗਾ, ਤੁਰਤਾ ਪਿਆ। ਕਿਉਂ ਅੱਗੇ
ਅੜੇ ਨਾ ਪਹੁੰਚ ਜੀਏ।
ਆ ਟਾਈਮ ਪਹੁੰਚ ਜਾਂਗੇ ਹਫਤੇ ਤੱਕ।
ਮੈਂ ਤਾਂ
ਉਹ ਵੀ ਏਰੀਆ ਚੱਲਦੇ ਆ, ਚੱਲਦੇ ਆ।
ਬਾਈ ਕਹਿੰਦਾ ਬੱਸ ਸਟੈਂਡ, ਕਹਿੰਦਾ ਬਾਈ ਕਹਿੰਦਾ ਹਫ਼ਤੇ ਤੱਕ ਪਹੁੰਚ ਜਾਂਗੇ ਬੱਸ ਸਟੈਂਡ। ਇਹ ਨਹੀਂ ਪਤਾ ਲੱਗ ਰਿਹਾ ਜੀ ਅੰਕਲ ਆਟੋ ਨੂੰ ਚਲਾ ਰਿਹਾ ਕਿ ਆਟੋ ਅੰਕਲ ਨੂੰ ਚਲਾ ਰਿਹਾ। ਅੰਕਲ ਨੇ ਕਰਾਤੀ ਆਟੋ ਦੀ ਬੱਸ ਤੇ ਆਟੋ ਖੜ ਗਿਆ ਜੀ ਰਾਹ ਸੀ ਸਾਡਾ, ਤੇ ਆਉਣਾ ਹੀ ਰੁਕ ਗਏ ਸੀ ਰਾਹ 'ਚ। ਤੇ ਤੇਰੀ
ਉਹ ਰਹਿਣ ਦੇ ਭਰਾਵਾ,
ਤੇ ਇੱਧਰ ਅੰਕਲ ਹੁਣ ਆਟੋ ਵਾਲਾ ਸਹੀ ਕਰਨ ਲੱਗੇ ਨੇ, ਨਟ ਨੂੜੀਆ ਸੈੱਟ ਕਰਾਉਣ ਲੱਗੇ ਹੋਏ ਨੇ। ਤੇ ਕਰੋ ਚੈੱਕ ਇੱਧਰ ਆ ਗੱਗਾ ਜੀ ਖੜ ਗਏ ਕੋਲੇ ਗਿਆਨ ਦੇਣ ਨੂੰ। ਚੱਲ ਪਿਆ, ਚੱਲ ਪਿਆ, ਚੱਲ ਪਿਆ, ਹੋ ਗਿਆ ਸਟਾਰਟ, ਹੋ ਗਿਆ, ਹੋ ਗਿਆ, ਬੈਠੋ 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 ਹੀ, ਹੋ ਗਿਆ ਸਟਾਰਟ।
ਚਲੋ ਤੁਰਨਾ ਨਹੀਂ ਚਾਹੀਦਾ।
ਅੰਕਲ ਕਹਿੰਦਾ ਜੀ ਸਟਾਰਟ ਤਾਂ ਇਹਦਾ ਤੁਰਦਾ ਨਹੀਂ। ਤੇ ਦੇਖੋ ਜੀ ਹੁਣ ਕੀ ਕਰੀਏ ਇਹਦਾ। ਕੋਈ ਅੰਕਲ ਹੁਣੀ ਐ ਘੋੜੇ ਖਾਦੇ ਨੇ ਅੰਕਲ ਦੀ, ਐ ਬੜਾ ਕੰਮ ਓਕੇ।
ਬਈ ਅੰਕਲ ਦਾ ਆਟੋ ਉਹਦੇ ਖਰਾਬ ਹੋ ਗਿਆ ਸੀਗਾ ਤੇ ਹੁਣ ਆਟੋ ਚੇਂਜ ਕਰਿਆ, ਕਿਉਂ ਅੱਗੇ ਪਹੁੰਚ ਗਏ ਸੀਗੇ ਤੇ ਹੁਣ ਚੱਲੇ ਆ ਪਾਸ ਲੈਣ। ਕਿਉਂ
ਵੀਰੇ ਪਾਸ ਤਾਂ ਲੈਣਾ ਹੀ ਲੈਣਾ, ਪਾਸ ਬਿਨਾਂ ਜ਼ਿੰਦਗੀ ਨਹੀਂ ਹੈਗੀ।
ਪਾਸ ਬਿਨਾਂ ਨਹੀਂ ਸਰਦਾ। ਹੁਣ ਚੱਲੇ ਜੀ ਪਾਸ ਲੈਣ। ਟ੍ਰੈਫਿਕ ਦੇਖੋ ਜੀ ਕਿੰਨੀ ਆ। ਲਓ ਜੀ, ਆਟੋ ਚੇਂਜ ਚੂੰਜ ਕਰਦੇ ਫਾਈਨਲੀ ਬੱਸ ਸਟਾਪ ਪਹੁੰਚ ਗਏ ਸੀ, ਕਿਉਂ ਤੇ ਬੱਸ ਸਟਾਪ ਪਹੁੰਚ ਗਏ ਜੀ। ਦੇਖੋ ਬੱਸ ਸਟਾਪ ਭੀੜ ਹੀ ਬਹੁਤ ਆ।
ਗੱਲਾਂ ਚੱਲਦੀਆਂ ਨੇ ਇੱਥੇ
ਭੱਜਣ ਕਹਿੰਦੇ ਜੀ ਸਾਰਿਆਂ ਨੇ ਭੱਜਣਾ, ਇਹਨਾਂ ਨੇ ਕਹਿੰਦੇ ਰਿਕਾਰਡ ਕਰ ਲਈ ਇਹਨਾਂ ਦੀ ਵੀਡੀਓ ਜੀ,
ਛੇਕ ਸੂਕ ਕੇ ਛੇਕ।
ਬਾਅਦ ਚ ਦਿਖਾਉਣੀ ਹੈ। ਇਹ ਇਹ ਕਹਿੰਦੇ ਅਸੀਂ ਭੱਜਣਾ।
ਉਹਦੇ ਪਾ ਦੇ ਪੰਜਾਬ ਸਿੱਖਿਆ ਬੋਰਡ।
ਪਾਏ ਸਾਰੇ ਪੈਂਦੀ ਦੇਖੀ ਕਿਤੇ ਪੈਣੀ ਏ। ਲਓ ਜੀ, ਗਿੱਲ ਨਹਿਰ ਨੂੰ ਚੱਲੇ ਸੀਗੇ, ਉੱਥੋਂ ਫਿਰ
ਬੰਦ ਬੰਦ ਕਰੋ ਯਾਰ, ਵੀਡੀਓ ਬਣੀ ਹੋਈ, ਬੰਦ ਕਰੋ।
ਬੱਸ, ਉਦੋਂ ਬੱਸ ਫੜਾਂਗੇ ਜੀ। ਹੁਣ ਚੱਲਾਂਗੇ ਫਿਰ ਬੱਸ ਅੱਡੇ, ਫਿਰ ਬੱਸ ਅੱਡੇ ਤੋਂ ਜਾਵਾਂਗੇ, ਫਿਰ ਚਾਹ ਚੂਹ ਪੀ ਕੇ, ਜੂਸ ਪੀ ਕੇ ਫੇਰ ਕਾਲਜ ਜਾਵਾਂਗੇ। ਲਓ ਜੀ, ਫਾਈਨਲੀ ਬੱਸ ਪਾਸ ਆਪਣਾ ਬਣ ਗਿਆ, ਲਿਆ ਕਰਾਂਗੇ ਪੂਰਾ ਲਾਹਾ ਬੱਸ ਦਾ, ਕਿਉਂਕਿ ਆਹ ਬੰਦੇ ਦਾ ਪਹਿਲਾਂ ਵੀ ਬਣੇ ਨੇ ਦੋ ਦੋ ਤਿੰਨ ਤਿੰਨ ਮਹੀਨੇ ਹੋ ਗਏ। ਆਪਾਂ ਇਸ ਵਾਰ ਬਣਾਇਆ, ਚਸਕਾ ਦੇਖ ਲਈਏ ਬੱਸ ਪਾਸ ਦਾ। ਬਾਬਾ ਜੀ ਮਿਲੇ ਨੇ। ਬਾਬਾ ਜੀ ਠੀਕ ਹੋ? ਬਾਬਾ ਜੀ ਕਹਿੰਦੇ ਜ਼ਿੰਦਗੀ ਦੇ ਮਜ਼ੇ ਲਓ। ਬਾਬਾ ਜੀ ਕੀ ਲੋ? ਜ਼ਿੰਦਗੀ ਦੇ ਕੀ ਲੋ?
ਮਜ਼ੇ ਲੈਣੇ ਚਾਹੀਦੇ ਜੀ।
ਮਜ਼ੇ ਜੰਗੋ ਜੰਗੋ। ਲੋ ਜੀ, ਕਾਲਜ ਚੇਂਜ ਕਰਿਆ ਤੇ ਐਡਮਿਸ਼ਨ ਇੱਥੇ ਪਤਾ ਨਹੀਂ ਕਿੱਥੇ ਆ ਇਹ, ਇੱਥੇ ਐਡਮਿਸ਼ਨ ਲੈਣ ਆਏ ਸੀਗੇ, ਦੇਖਦੇ। ਅੱਜ ਅੱਜ ਫੇਰ ਅੱਜ ਨੌਜਵਾਨ ਗਾਣਾ ਸੁਣਾਉਣ ਲੱਗਿਆ। ਚੱਲ ਹੋ ਜਾ ਸ਼ੁਰੂ।
ਚੱਲ ਵੀ।
ਉਹ ਜਦੋਂ ਆ ਕੇ ਸਰਤਾਜ ਨੇ ਸੀ ਅੱਖੀਆਂ ਮਿਲਾਈਆਂ ਜੀ, ਕਮਾਲ ਹੋ ਗਿਆ ਹਾਏ।
ਆਇਓ ਯਾਰ, ਸੁਣੋ ਸੁਣੋ ਸੁਣੋ।
ਸਾਡੇ ਸੁੰਨਿਆਂ ਖਿਆਲਾਂ ਵਿੱਚ ਰੌਣਕਾਂ ਲਗਾਈਆਂ ਜੀ, ਕਮਾਲ ਹੋ ਗਿਆ ਹਾਏ।
ਹੌਲੀ
ਸੁੰਨਿਆਂ ਖਿਆਲਾਂ ਵਿੱਚ ਰੌਣਕਾਂ ਲਗਾਈਆਂ ਜੀ, ਕਮਾਲ ਹੋ ਗਿਆ।
ਉਹ ਮੰਨ ਜੀ, ਹੋ ਗਏ ਸ਼ੁਰੂ।
ਬਸ ਭਰਾਵਾ।
ਚਲੋ ਜੀ। ਉਹ ਤੇਰੀ ਹਲੇ ਉਧਰ ਕੰਮ ਭਿੜ ਗਿਆ ਸੀ।
ਚੱਲ ਚੱਲ, ਤੂੰ ਸੁਣਾ ਯਾਰ।
ਚੱਕ ਦੇ, ਕੁੜੀਆਂ ਲੰਘ ਜਾਣਾ ਆਡੀਅੰਸ।
ਚੱਲ
ਹੋ ਸੁੱਖੀ ਸਾਂਦੀ ਲਾਵੇਂ ਸੁਰਖੀ ਬਿੰਦੀ ਸੱਜਣਾ ਦੀ, ਤੇਰੇ ਖਾਬਾਂ ਨੂੰ ਖੰਭ ਲਾਵਣ ਵਾਲਾ ਆਵੇ।
ਆਹ ਚੱਕ ਦੇ।
ਸੁੱਖੀ ਸਾਂਦੀ ਲਾਵੇਂ ਸੁਰਖੀ ਬਿੰਦੀ ਸੱਜਣਾ ਦੀ, ਤੇਰੇ ਖਾਬਾਂ ਨੂੰ ਖੰਭ ਲਾਵਣ ਵਾਲਾ ਆਵੇ।
ਚਾਚਾ ਚਾਚਾ ਬਾਈ ਚੈੱਕ।
ਚੱਲ ਹੋ ਮਹਿਕਾਂ ਗੁੰਦਣ ਤੇਰੀਆਂ ਕਲੀਆਂ, ਚੁਗ ਚੁਗ ਮਹਿਕਣ ਚਿੱਟੀਆਂ ਕਲੀਆਂ, ਤੇਰੇ ਬਾਬਲ ਵਿਹੜੇ ਪਾਉਣ ਸੁਨਹਿਰੀ ਆਵੇ।
ਚੱਲ ਚੱਲ।
ਓਕੇ ਕੰਮ ਚਾਚਾ।
ਸੁੱਖੀ ਸਾਂਦੀ ਲਾਵੇਂ ਸੁਰਖੀ
ਕਿਆ ਦੇਖ ਇੱਧਰ ਸਾਲਾ ਕਿੰਨੀ ਵਧੀਆ ਬਣ ਗਈ।
ਤਾਂ ਕੋਈ ਨਹੀਂ ਇਹਦਾ।
ਬਿੰਦੀ।
ਲਓ ਜੀ, ਅੱਜ ਭਟੂਰੇ ਖਾਣ ਲੱਗੇ ਆ ਤੇ ਭਟੂਰੇ ਚਾਚੇ ਵੱਲੋਂ ਇੱਧਰ।
ਹਾਈ ਗਾਇਸ।
ਇਹ ਇਹ ਖਜ਼ਾਨੇ ਸਦਾ ਭਰਪੂਰ ਰਹਿਣ, ਜਿੰਨਾ ਖਜ਼ਾਨਿਆਂ 'ਚ ਮਾਇਆ ਆਉਣ ਲੱਗੀ ਆ,
ਰੋਕੇ ਰਹਿਣ ਸਾਲੇ, ਕਦੇ ਪੈਸੇ ਕੱਢੇ ਆ
ਜਿੰਨਾ ਖਜ਼ਾਨਿਆਂ 'ਚ ਮਾਇਆ ਆਉਣ ਲੱਗੀ ਆ, ਖਜ਼ਾਨੇ ਸਦਾ ਭਰਪੂਰ ਰਹਿਣ। ਇਹ ਖਾਣ ਲੱਗੇ ਭਟੂਰੇ। ਕੀ ਖਾਣ?
ਪੂਰੇ ਉਹ ਬਲੌਚ ਦਾ ਨਹੀਂ ਬਣਾਇਆ।
ਭਟੂਰੇ। ਔਰ ਲੇਡੀ ਸਾਡੇ ਭਟੂਰੇ ਆ ਚੁੱਕੇ ਨੇ ਤੇ ਚਾਚਾ ਹੁਣੀ ਚਲਾਉਣ ਲੱਗੇ ਨੇ ਹੜੰਬਾ। ਚਲਾ ਦੇ ਚਾਚਾ।
ਤੇ ਗੱਲ ਕਰਦੇ ਆਂ, ਮੈਂ ਦੱਸ ਦਿਆਂ ਤੁਹਾਨੂੰ ਕਿੱਦਾਂ ਵਿਜ਼ਿਟ ਕਰਿਓ ਉਰੇ, ਉਰੇ ਵਿਜ਼ਿਟ ਕਰਿਓ ਤੇ ਵਿਊ ਦਿਖਾਉਂਦੇ, ਕਰੋ ਚੈੱਕ ਫਿਰ ਵਿਊ। ਲਓ ਜੀ, ਇੱਕ ਪ੍ਰੈਂਕ ਕਰਨ ਲੱਗੇ ਆ, ਤੁਹਾਨੂੰ ਸੰਤਰਾ ਚੱਕ ਕੇ ਦਿਖਾਉਂਦੇ ਆ, ਟ੍ਰਿਕ ਦਿਖਾਉਂਦੇ ਆ ਤੁਹਾਨੂੰ।
ਆ ਟ੍ਰਿਕ।
ਆ ਚੱਕ।
ਆਹੋ, ਰੇਟ ਤਾਂ ਪੁੱਛਣਾ ਨਹੀਂ ਹੈ।
ਹਨਾ, ਇਹੀ ਆ ਹੈ
ਇਹੀ ਆ। ਲੋ ਜੀ, ਮਿਸ਼ਨ ਸਕਸੈਸਫੁਲ।
ਹੈ ਆ ਇੱਕ ਹੀ ਹੋ ਗਏ ਇੱਧਰ, ਦੋ ਚੱਕ ਕਰੋ ਜੀ, ਦੋ ਸੰਤਰੇ ਨੇ।
ਲਓ ਜੀ ਲਓ, ਸੰਤਰੇ ਚੱਕ ਲਈ ਜੀ ਦੋ।
ਅਸੀਂ ਵਰਕ ਵੀ ਕਰ ਲਈਦਾ। ਅੱਜ ਚੱਲੇ ਆਂਗੇ ਲਾਉਣ ਕਿਸੇ ਦੇ, ਹੁਣ ਚੱਲੇ ਸੀਗੇ, ਆਹ ਮਕੈਨਿਕ ਨਾਲ ਚੱਲਿਆ, ਇਹ ਲੈ ਕੇ ਚੱਲਿਆ ਇੱਧਰ ਗੀਜ਼ਰ ਲਾਉਣ ਕਿਸੇ ਦੇ ਘਰੇ, ਤੇ ਗੀਜ਼ਰ ਲਾ ਲੂ ਕੇ ਫੇਰ ਆਵਾਂਗੇ। ਤੇ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣੇ ਆ, ਪਿੰਡ ਵਾਲਾ ਟੋਬਾ ਭਰ ਗਿਆ ਜੀ ਪਾਣੀ ਨਾਲ। ਪਾਣੀ ਬਹੁਤ ਵੇਸਟ ਕਰਦੇ ਨੇ ਲੋਕ, ਤੇ ਹੁਣ ਟੋਬਾ ਖਾਲੀ ਕਰਨ ਲੱਗੇ ਨੇ ਵੀ ਟਰਾਲੀਆਂ ਨਾਲ ਮਿੱਟੀ ਕੱਢਦੇ ਨੇ। ਦੇਖੋ ਜੀ, ਕਰੋ ਚੈੱਕ। ਇਹ ਆਓ ਦੇਖੋ ਜੀ, ਟੋਬਾ ਖਾਲੀ ਕਰਨ ਲੱਗੇ। ਤੇ ਉਸ ਤੋਂ ਬਾਅਦ ਸਾਹਮਣੇ ਗੀਜ਼ਰ ਕੀ ਲਾਉਣਾ ਅੱਗੇ ਗੀਜ਼ਰ ਤੋਂ ਬਾਅਦ ਦਿਖਾਉਂਦੇ ਆ ਤੁਹਾਨੂੰ। ਫਾਈਨਲੀ ਗੀਜ਼ਰ ਆਪਾਂ ਲਾਤਾ ਤੇ ਹੁਣ ਚੱਲੇ ਆਂਗੇ ਘਰੇ, ਚਾਹ ਚੂ ਪੀਂਦੇ ਆ। ਚਾਹ ਪੀਣ ਨੂੰ ਜੀ ਜਿਹਾ ਕਰਦਾ ਸੀਗਾ, ਹੁਣ ਚਾਹ ਪੀਵਾਂਗੇ। ਇੱਧਰ ਕਬੈਨ ਨਹੀਂ ਹੁੰਦੀ ਆ, ਜੇਸੀਬੀ ਜੇਸੀਬੀ ਚੱਲਣ ਲੱਗੀ ਆ ਜੀ, ਮਿੱਟੀ ਕੱਢਣ ਲੱਗੀ ਆ। ਸਾਡੇ ਪਿੰਡ ਦਾ ਸਰਪੰਚ ਬਹੁਤ ਵਧੀਆ ਜੀ, ਬਹੁਤ ਚੰਗੇ ਕੰਮ ਕਰਦਾ ਵਾਗਾ ਪਿੰਡ। ਜੈਂਗੂ ਜੀ ਜੈਂਗੂ।
ਓਏ ਓਏ।